ਖਰੌੜਾ ਜੀ ਦੀ ਅਗਵਾਈ 'ਚ ਸਾਡੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਰੇ ਅੱਜ ਡੀਸੀ ਤੇ ਐਸਐਸਪੀ ਨੂੰ ਮੈਮੋਰੰਡਮ ਦੇਣ ਵਾਸਤੇ ਅਸੀਂ ਇੱਥੇ ਆਏ ਹਾਂ। ਜਿਹੜੀ ਮਨੀਸ਼ ਸਿਸੋਦੀਆ ਪੰਜਾਬ ਦੇ ਇੰਚਾਰਜ ਨੇ ਆਮ ਆਦਮੀ ਦੇ, ਉਹਨਾਂ ਦੀ ਜਿਹੜੀ ਭੱਦੀ ਸ਼ਬਦਾਵਲੀ ਉਹਨਾਂ ਨੇ ਵਰਤੀ ਸੀ, ਉਹਦੇ ਸਬੰਧ 'ਚ ਸਾਰੇ ਅਜੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਸੰਬੰਧੀ ਅਸੀਂ ਮੈਮੋਰੰਡਮ ਸਾਰਾ ਦੇ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਕਿਹੜੇ ਹਲਕਿਆਂ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹ ਜਿਹੜਾ ਹੈਗਾ ਮੰਗ ਪੱਤਰ ਦਿੱਤਾ ਗਿਆ ਜੀ?
ਇਹ ਸਾਰੇ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ ਸਾਹਿਬਾਨ ਨੇ ਜਾਂ ਜ਼ਿਲ੍ਹਾ ਸਾਡੇ ਪ੍ਰਧਾਨ ਜਿਵੇਂ ਦੁੱਗਲ ਸਾਹਿਬ ਆਏ ਨੇ ਔਰ ਖਰੌੜਾ ਜੀ ਜ਼ਿਲ੍ਹਾ ਪ੍ਰਧਾਨ ਸਾਡੇ ਦਿਹਾਤੀ ਦੇ, ਉਹ ਸਾਰੇ ਆਪਣੇ ਆਪਣੇ ਲੈਵਲ ਤੇ ਦੇ ਰਹੇ ਨੇ ਮੰਗ ਪੱਤਰ।
ਕੀ ਕਹਿਣਾ ਚਾਹੁੰਦੇ ਹੋ ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਨੂੰ, ਜਿਹੜੀ ਭੱਦੀ ਸ਼ਬਦਾਵਲੀ ਵਰਤੀ ਆ, ਅੱਗੇ ਤੋਂ ਜ਼ੁਬਾਨ ਤੇ ਕੰਟਰੋਲ ਰੱਖਣ?
ਕੀ ਕਹਿਣਾ ਜੀ, ਇਹਨਾਂ ਦੀ ਜ਼ੁਬਾਨ ਕੰਟਰੋਲ 'ਚ ਹੈ ਹੀ ਨਹੀਂ, ਕਿਸੇ ਦੀ ਵੀ ਨਹੀਂ। ਇਹਨਾਂ ਦੀ ਕਦੀ ਕੋਈ ਕੋਈ ਸ਼ਬਦ ਬੋਲਦਾ, ਕਦੀ ਕੋਈ ਸ਼ਬਦ ਬੋਲਦਾ। ਇਹਨਾਂ ਨੂੰ ਅੱਗੇ ਜਿਹੜੀ 2027 ਦੀ ਉਸ ਇਹਨਾਂ ਦੇ ਹਾਰ ਜਿਹੜੀ ਹੈ ਸਪਸ਼ਟ ਨਜ਼ਰ ਆ ਰਹੀ ਹੈ ਔਰ ਉਹਦੇ ਤੇ ਇਹ ਜਿਹੜਾ ਹੁਣ ਮਾੜੇ ਸ਼ਬਦ ਵਰਤ ਕੇ ਲੋਕਾਂ ਨੂੰ ਧਮਕਾ ਕੇ ਡਰਾ ਕੇ ਵੋਟ ਲੈਣੀ ਚਾਹੁੰਦੇ ਨੇ, ਜਿਹੜੀ ਨਹੀਂ ਮਿਲਣੀ।
ਰਵਿੰਦਰ ਡਾਲਵੀ ਜੀ ਆ ਕੇ ਮੀਟਿੰਗਾਂ ਲੈ ਰਹੇ ਨੇ ਵੱਡੇ ਤੌਰ ਤੇ, ਤੁਸੀਂ ਉਹਦਾ ਕਿੰਨਾ ਕੁ ਅਸਰ ਦੇਖੋਗੇ?
ਅਸੀਂ ਸਵਾਗਤ ਕਰਦੇ ਹਾਂ ਜੀ ਉਹਨੂੰ, ਚੰਗੀ ਗੱਲ ਆ, ਸਾਰੇ ਮੀਟਿੰਗਾਂ ਕਰਨੀਆਂ ਚਾਹੀਦੀਆਂ ਨੇ। ਜਿਵੇਂ ਜਿਵੇਂ ਅੱਗੇ ਟਾਈਮ ਆਉਣਾ, ਹੁਣ ਸਾਰਿਆਂ ਨੇ ਆਉਣਾ, ਵੋਟ ਮੰਗਣ ਦਾ ਸਭ ਨੂੰ ਅਧਿਕਾਰ ਹੈ ਔਰ ਤਗੜੇ ਕਾਂਗਰਸ ਨੂੰ ਇਕਜੁੱਟ ਕਰਨ ਵਾਸਤੇ, ਤਗੜੇ ਕਰਨ ਵਾਸਤੇ ਸਾਰੇ ਅਸੀਂ ਲੱਗੇ ਹੋਏ ਹਾਂ ਔਰ ਸਾਰੇ
ਨਾਭਾ ਹਲਕਾ ਦੇ ਵਿੱਚ ਲਈ ਗਈ ਹੈ, ਕਿਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ?
ਬਹੁਤ ਵਧੀਆ ਜੀ, ਧਰਮਸੋਤ ਦੀ ਅਗਵਾਈ 'ਚ ਉੱਥੇ ਬਹੁਤ ਵਧੀਆ ਕੰਮ ਕਰ ਰਹੇ ਸਾਰੀ ਟੀਮ ਸਾਡੀ ਰਲ ਕੇ, ਮੈਂ ਵੀ ਜਾਂਦਾ ਉੱਥੇ ਔਰ ਬਹੁਤ ਅੱਛੀ ਤਰ੍ਹਾਂ ਅਸੀਂ ਆਪਣੇ ਲੱਗੇ ਹੋਏ ਹਾਂ ਕੰਮ ਕਰਨ।
ਬਹੁਤ ਹੀ ਵਧੀਆ ਪ੍ਰਭਾਵ ਉਹਨਾਂ ਮੀਟਿੰਗਾਂ ਦਾ ਰਿਹਾ ਜੀ। ਜੋ ਡਾਲਵੀ ਸਾਹਿਬ, ਖਾਸ ਕਰਕੇ ਸਾਡੇ ਜ਼ਿਲ੍ਹੇ ਪਟਿਆਲੇ ਦੀ ਗੱਲ ਕਰੀਏ, ਇੱਥੇ ਆ ਕੇ 5-6 ਹਲਕਿਆਂ 'ਚ ਉਹਨਾਂ ਨੇ ਜਿਹੜੀ ਮੀਟਿੰਗਸ ਕੀਤੀਆਂ ਨੇ, ਵਰਕਰਾਂ 'ਚ ਉਤਸ਼ਾਹ ਆਇਆ ਅਤੇ ਨਾਲੇ ਜੋ ਮੇਨ ਇਹ ਮੀਟਿੰਗਾਂ ਦਾ ਜਿਹੜਾ ਮਕਸਦ ਸੀ, ਬੂਥ ਕਮੇਟੀਆਂ, ਜਿਹੜਾ ਥੱਲੜੇ ਲੈਵਲ ਤੱਕ, ਗਰਾਊਂਡ ਲੈਵਲ 'ਤੇ ਇੱਕ ਵਰਕਰ ਨੂੰ ਜਾਗਰੂਕ ਕਰਨਾ, ਵਰਕਰ ਨੂੰ ਕਾਂਗਰਸ ਪਾਰਟੀ ਦੇ ਬਾਰੇ ਦੱਸਣਾ, ਉਹਦੇ ਕਰਕੇ ਬਹੁਤ ਹੀ ਵਧੀਆ। ਮੇਰੀ ਸਵੇਰੇ ਵੀ ਡਾਲਵੀ ਸਾਹਿਬ ਨਾਲ ਗੱਲ ਹੋਈ ਹੈ, ਮੈਂ ਕਿਹਾ ਕਿ ਧੰਨਵਾਦ ਵੀ ਕਰਦੇ ਹਾਂ ਅਤੇ ਦੁਬਾਰਾ ਤੁਸੀਂ ਫੇਰ ਆਇਓ। ਬਹੁਤ ਹੀ ਇੱਕ ਡਿਸਿਪਲਿਨ 'ਚ ਰਹਿ ਕੇ ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੋਇਆ ਇਹ ਉਹਨਾਂ ਨੇ ਆਪਣਾ ਮੀਟਿੰਗਸ ਲਈਆਂ, ਪਲੱਸ ਜਿਹੜਾ ਉਹਨਾਂ ਨੇ ਸੰਗਠਨ ਸਿਰਜਣ ਸਾਡਾ ਹੋਣ ਜਾ ਰਿਹਾ, ਅੱਜ ਵੀ ਸਾਡੀ ਦਿੱਲੀ ਦੇ ਵਿੱਚ ਮੀਟਿੰਗ ਹੈ, ਸ਼੍ਰੀ ਰਾਹੁਲ ਗਾਂਧੀ ਜੀ ਨੇ ਵੀ ਮੀਟਿੰਗ ਬੁਲਾਈ ਹੋਈ ਹੈ ਪੰਜਾਬ ਦੇ ਸੀਨੀਅਰ ਲੀਡਰ ਸਾਹਿਬਾਨ ਦੀ, ਉਹਦੇ 'ਚ ਵੀ ਅੱਜ ਓਬਜ਼ਰਵਰਸ ਵੀ ਜਿਹੜੇ 29 ਜ਼ਿਲ੍ਹਿਆਂ ਦੇ ਵਿੱਚ ਭੇਜੇ ਜਾਣਗੇ, ਉਹਨਾਂ ਨੂੰ ਅਲੋਟ ਹੋ ਜਾਣਗੇ ਡਿਸਟ੍ਰਿਕਟਸ ਅੱਜ ਅਤੇ ਸਾਨੂੰ ਜਲਦੀ ਪਤਾ ਲੱਗ ਜੂ, ਅਸੀਂ ਉਹ ਕੰਮ ਵੀ ਜਲਦੀ ਸ਼ੁਰੂ ਕਰਾਂਗੇ, ਉਹ ਸੰਦੇਸ਼ ਸੀ।
ਮੀਟਿੰਗ ਦੇ ਵਿੱਚ ਜਿਹੜੇ ਵਰਕਰਸ ਦੀ ਆਪਸ ਵਿੱਚ ਖਹਿਬਾਜ਼ੀ ਹੋ ਰਹੀ ਹੈ, ਤੁਹਾਨੂੰ ਲੱਗਦਾ ਕਿ ਉਹਨਾਂ ਦੀ ਭੜਾਸ ਨਿਕਲਣੀ ਚਾਹੀਦੀ ਹੈ, ਮਨ ਦੇ ਵਿੱਚ ਗੁਮਾਰ ਨੇ ਉਹਨਾਂ ਦੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਵੈਸੇ ਅੱਜ ਇਹ ਮੁੱਦਾ ਤਾਂ ਹੈ ਨਹੀਂ, ਅਸੀਂ ਆਏ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਆਪਣੇ ਮੈਮੋਰੰਡਮਸ ਦੇ, ਪਰ ਤੁਸੀਂ ਗੱਲ ਪੁੱਛੀ ਹੈ, ਮੈਂ ਇੱਥੇ ਇਹ ਦੱਸੂੰਗੀ ਕਿ ਦੇਖੋ ਕਿ ਕਿੱਡਾ ਵੱਡਾ ਬਦਲਾਵ ਆਇਆ ਸੀ। ਇਹ 92 94 ਜਿੰਨੇ ਵੀ ਜਿੱਤ ਗਏ, ਪਰ ਤੁਸੀਂ ਦੇਖੋ ਕਿ ਕਾਂਗਰਸ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਹੈ, ਸਾਰਿਆਂ ਨਾਲੋਂ ਪੁਰਾਣੀ ਸਾਡੀ ਇਹ ਪਾਰਟੀ ਹੈ, ਇਹ ਸੈਕੂਲਰ ਪਾਰਟੀ ਹੈ, ਇਹਦੇ ਵਿੱਚ ਸਾਰਿਆਂ ਨੂੰ ਅਧਿਕਾਰ ਹੈ, ਲੋਕਤੰਤਰ ਹੈ, ਲੋਕਤੰਤਰ ਬਚਾਉਣ ਲਈ, ਸੰਵਿਧਾਨ ਬਚਾਉਣ ਲਈ ਸਾਡੇ ਰਾਹੁਲ ਜੀ ਲੱਗੇ ਹੋਏ ਨੇ। ਚੰਗੀ ਗੱਲ ਹੈ, ਫਿਰ ਕੀ ਹੋ ਗਿਆ? ਟਿਕਟਾਂ ਲਈ ਲੋਕ ਕਹਿ ਰਹੇ ਨੇ ਮੈਨੂੰ ਦਿਓ, ਮੈਨੂੰ ਦਿਓ। ਜੇ ਗਰੋਥ ਹੈ ਤਾਂ ਹੀ ਹੈ, ਜੇ ਕਾਂਗਰਸ ਪਾਰਟੀ ਨੂੰ ਪਸੰਦ ਕਰਦੇ ਨੇ ਤਾਂ ਹੀ ਹੋ ਗਿਆ, ਤਾਂ ਕੋਈ ਗੱਲ ਨਹੀਂ, ਭਾਈ ਹੈ ਸਾਡੇ ਸਾਰੇ।
ਨਹੀਂ, ਕਿਤੇ ਨਾ ਕਿਤੇ ਇੱਧਰਲੇ ਪਾਸੇ ਜਾਂਦਾ ਵੀ ਵਰਕਰਸ ਦੀ ਸੁਣੀ ਨਹੀਂ ਜਾਂਦੀ, ਉਹਨਾਂ ਦੀ ਭੜਾਸ ਆ ਮਨ ਦੇ ਵਿੱਚ, ਜਾਂ ਤਾਂ ਸੀਨੀਅਰ ਲੀਡਰ ਨੂੰ ਕਿਹਾ ਜਾਵੇ ਉਹਨਾਂ ਦੇ ਮਨ ਦੇ ਵਿੱਚੋਂ ਜਿਹੜੀ ਬਿਮਾਰ ਨਹੀਂ ਕੱਢੇ ਜਾਂਦੀ।
ਤੁਸੀਂ ਦੇਖੋ, ਹੁਣੇ ਡਾਲਵੀ ਸਾਹਿਬ ਦੀ ਆਉਣ ਦੀ ਗੱਲ ਕੀਤੀ, ਇਹ ਵਰਕਰਸ ਨੂੰ ਤਾਂ ਮਿਲਣ ਆਏ ਸੀ, ਵਰਕਰਸ ਦੀ ਸੁਣਨ ਆਏ ਸੀ, ਵਰਕਰਸ ਦੀ ਹੀ ਮੀਟਿੰਗ ਸੀ। ਕੌਣ ਕਹਿੰਦਾ ਨਹੀਂ ਸੁਣੀ ਜਾ ਰਹੀ? Thank you.